ਪੰਜਾਬ ਦੇ ਵਿੱਚ ਵੀ ਜਿਹੜੀ ਪੰਜਾਬ ਦੀ ਸਰਕਾਰਾਂ ਨੇ ਰਹੀਆਂ ਨੇ, ਉਹਨਾਂ ਨੇ ਵੀ ਕੁਛ ਨਾ ਕੁਛ ਕਰਕੇ ਖਾਇਆ ਹੀ ਹੈ।
ਬਹਾਨੇ ਆ ਨਾ ਬੇਸ, ਕੋਈ ਲੰਮੀ ਗੱਲ ਤਾਂ ਸੋਚਦਾ ਨਹੀਂ।
ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਪੰਜਾਬ 'ਚ ਵੀ ਕਦੀ ਕੋਈ ਨੇੜੇ ਤੇੜੇ ਦੀ ਵੀ ਕੋਈ ਇਮਾਨਦਾਰ ਸਰਕਾਰ ਆਈ ਹੋਵੇ।
ਨਹੀਂ ਨਹੀਂ, ਕਦੇ ਵੀ ਨਹੀਂ। ਉਹ ਸੋਚਦੇ ਨਹੀਂ ਨਾ। ਮਤਲਬ ਪੰਜਾਬ ਦੇ ਲੋਕ ਪੰਥ ਬਾਰੇ ਭਾਵੁਕ ਨੇ, ਸਿੱਖੀ ਬਾਰੇ ਭਾਵੁਕ ਨੇ, ਪੰਥ ਦੇ ਨਾਂ ਤੇ ਵੋਟਾਂ ਲੈ ਲਓ।
ਹੂੰ, ਬਟ ਪੰਥ ਫੋਲੋ ਨਹੀਂ ਹੁੰਦਾ।
ਫਿਰ ਹਾਂ, ਉਹ ਤਾਂ ਪਤਾ ਹੀ ਆ ਹੁਣ। ਫਿਰ ਕਿਸੇ ਬਾਬੇ ਨਾਲ ਸਮਝੌਤਾ ਕਰਨਾ ਪੈ ਗਿਆ ਤਾਂ ਕੋਈ ਗੱਲ ਨਹੀਂ, ਕਿਸੇ ਡੇਰੇ ਦੀਆਂ ਵੋਟਾਂ ਮੰਗਣੀਆਂ ਤਾਂ ਕੋਈ ਗੱਲ ਨਹੀਂ, ਗੁਰੂ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਦੀ ਉਹ ਹੋ ਗਈ ਆਪਣੀ, ਕਿਸੇ ਨੇ ਉਹ ਬੇਅਦਬੀ ਕੀਤੀ ਤਾਂ ਵੀ ਕੋਈ ਗੱਲ ਨਹੀਂ, ਸਭ ਕਬੂਲ ਆ। ਸਾਡੀ ਜਿਹੜੀ ਆ ਉਹ ਕੁਰਸੀ ਸਲਾਮਤ ਰਹਿਣੀ ਚਾਹੀਦੀ ਹੈ।
ਕਿਰਸਾ ਕੁਰਸੀ ਦਾ।
ਹਰ ਤਰੀਕੇ ਨਾਲ ਕੁਰਸੀਆਂ ਸਲਾਮਤ ਰੱਖਦੇ ਆ। ਹਰੇਕ ਪਹਿਲਾਂ ਕੋਈ ਗੁਟਕਾ ਫੜ ਕੇ ਫੋਟੋ ਆਪਣਾ ਸਹੁੰ ਖਾਂਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਬਾਅਦ ਚ ਕੀ ਕਰਦੇ ਆ? ਭਗਵੰਤ ਮਾਨ ਸਾਹਿਬ ਸਭ ਤੋਂ ਵੱਧ ਜਿਹੜੀਆਂ ਗੱਲਾਂ ਤੇ ਤਵਾ ਲਾਉਂਦੇ ਹੁੰਦੇ ਸੀਗੇ Sukhbir Badal ਤੇ ਉਹ ਸਾਰੀਆਂ ਗੱਲਾਂ ਆਪ ਕਰ ਰਹੇ ਨੇ।
ਹਾਂ,
ਡਰਾਮਾ ਹੀ ਆ ਯਾਰ, ਕਮਾਲ ਹੀ ਹੋ ਗਈ ਯਾਰ, ਜਮਾਂ ਹੀ ਹੈਰਾਨੀਜਨਕ ਗੱਲ ਆ। ਮਤਲਬ ਇੰਨਾ ਵੱਡਾ ਵਿਅੰਗ ਆ ਯਾਰ ਇਹ, ਮਤਲਬ ਤੁਸੀਂ ਸੋਚੋ ਯਾਰ,
ਮਨ ਕਰਦਾ ਕਿ ਫਿਰ ਤੋਂ ਕਲਾਕਾਰ ਉੱਠਣ, ਜਸਪਾਲ ਭੱਟੀ ਵਰਗੇ,
ਬਹੁਤ ਕੁਝ ਹੋ ਸਕਦਾ, ਬਹੁਤ ਕਰਨਾ ਪਊਗਾ, ਹੁੰਦਾ ਹੀ।
ਉਹਨਾਂ ਤੋਂ ਇੰਸਪੀਰੇਸ਼ਨ ਲੈ ਕੇ।
ਅਸਲ 'ਚ ਇੱਕ ਗੱਲ ਮੈਂ ਹਮੇਸ਼ਾ ਹੀ ਕਹਿਣਾ ਹੁੰਦਾ ਕਿ ਜਦੋਂ ਪਰਿਸਥਿਤੀਆਂ ਨੇ ਨਾ ਜਿਹੜੀਆਂ ਉਹ ਵੱਧ ਜ਼ਾਲਮ ਹੁੰਦੀਆਂ ਨੇ, ਉਦੋਂ ਹੀ ਇਨਕਲਾਬ ਹੁੰਦੇ ਨੇ, ਕਿਉਂਕਿ ਇਨਕਲਾਬ ਦੇ ਲਈ ਧਰਤੀ ਹੈ ਜਿਹਦੀ ਉਦੋਂ ਹੀ ਤਿਆਰ ਕੀਤੀ ਜਾਂਦੀ ਹੈ ਜਦੋਂ ਸਰਕਾਰਾਂ ਵੱਧ ਜ਼ਾਲਮ ਹੁੰਦੀਆਂ ਨੇ।
ਹੂੰ।
ਇਹ ਤੁਹਾਡੇ ਇੱਕ ਯਾਦ ਹੋਣੀ ਆ ਗੱਲ ਜਿਹੜੀ ਅੰਨਾ ਹਜ਼ਾਰੇ ਹੋਰਾਂ ਦੀ ਇੱਕ ਮੂਵਮੈਂਟ ਸੀ, ਹੈ ਨਾ, ਉਹ ਕਿਸੇ ਟਾਈਮ ਦੇਖੋ ਉੱਠੀ ਸੀ ਜਦੋਂ ਬਹੁਤ ਜ਼ਿਆਦਾ ਮਤਲਬ ਹਾਲਾਤ ਖਰਾਬ ਸੀਗੇ।
ਜੀ ਜੀ ਜੀ। ਹੂੰ
ਉਹ ਵੱਖਰੀ ਗੱਲ ਆ ਕਿ ਉਹ ਇੱਕ ਬੇਈਮਾਨੀ ਕੀਤੀ ਗਈ ਉਸ ਟਾਈਮ, ਲੋਕਾਂ ਨੂੰ ਉਲਝਾ ਕੇ, ਲੋਕਾਂ ਦਾ ਗੁੱਸਾ ਸੀ ਜਿਹੜਾ ਉਹਨੂੰ ਗਲਤ ਵੇ ਨਾਲ ਮਤਲਬ ਯੂਜ਼ ਕੀਤਾ ਗਿਆ, ਹੈ ਨਾ।
ਹੂੰ
ਉਸ ਬੰਦੇ ਨੇ, ਅੰਨਾ ਹਜ਼ਾਰੇ ਨੇ ਜੋ ਕੁਛ ਕੀਤਾ ਉਹ ਬਹੁਤ ਵੱਡੀ ਇੱਕ ਸਾਜ਼ਿਸ਼ ਸੀਗੀ, ਹੈ ਨਾ। ਉਸ ਸਾਜ਼ਿਸ਼ ਚੋਂ ਵੀ ਜਿਹੜੇ ਬੰਦਿਆਂ ਨੇ ਫਾਇਦਾ ਲੈਣਾ ਸੀ ਉਹ ਕੇਜਰੀਵਾਲ ਵਰਗੇ ਉਹ ਵੀ ਲੈ ਗਏ। ਜੇ ਉਹ ਨਾ ਹੁੰਦਾ ਤਾਂ ਕੇਜਰੀਵਾਲ ਨਹੀਂ ਸੀ ਹੋਣਾ। ਪਰ ਅੰਨਾ ਹਜ਼ਾਰੇ ਦਾ ਨਹੀਂ ਬਾਅਦ ਚ ਪਤਾ ਲੱਗਿਆ ਵੀ ਉਹ ਕਿੱਧਰ ਗਿਆ, ਕਿ ਸਾਰਾ ਲੋਕਪਾਲ ਬਿੱਲ ਕਿੱਧਰ ਗਿਆ, ਉਹ ਸਾਰੀਆਂ ਸਮੱਸਿਆਵਾਂ ਹੱਲ ਹੋ ਗਈਆਂ ਜਿਹੜੀਆਂ।
ਹੂੰ। ਇਹ ਅੱਜ ਤੱਕ ਸਮਝ ਨਹੀਂ ਆਇਆ ਲੋਕਾਂ ਨੂੰ ਕਿ ਇਹ ਕੀ ਚੱਕਰ ਸੀਗਾ ਕਿ ਔਰ
ਹਾਂ, ਕੀ ਹੋ ਗਿਆ ਲੋਕਾਂ ਨੂੰ, ਲੋਕਾਂ ਨਾਲ ਕੀ ਖੇਡ ਖੇਡੀ ਗਈ, ਇਹ ਗੱਲ ਹੀ ਨਹੀਂ ਸਮਝ ਆਈ ਲੋਕਾਂ ਨੂੰ।
ਕਿੰਨਾ ਵੱਡਾ ਮਜ਼ਾਕ ਕਰਤਾ।
ਉਸ ਟਾਈਮ ਯੂਪੀਏ ਸੀ, ਯੂਪੀਏ ਸਰਕਾਰ ਸੀ ਉਸ ਟਾਈਮ।
ਹਾਂਜੀ, ਉਹ ਮੈਂ ਕਹਿਣਾ ਹੁੰਦਾ ਇੱਕ ਗੱਲ ਬੜੀ ਥੋੜ੍ਹੀ ਜਿਹੀ ਸੁਣਨ 'ਚ ਹੋਰ ਤਰ੍ਹਾਂ ਦੀ ਲੱਗੂਗੀ, ਪਰ ਉਹ ਗੱਲ ਮਤਲਬ ਉਹਦੇ ਲਈ ਸਹੀ ਆ।
ਉਸ ਟਾਈਮ
ਉਹ ਗੱਲ ਉਹ ਉਹਦੇ ਮਤਲਬ ਉਦਾਹਰਨ ਉਹ ਬਹੁਤ ਸਹੀ ਆ। ਉਹ ਇਹ ਸੀਗਾ ਕਿ ਜਿਹੜਾ ਲੋਕਾਂ ਦਾ ਰੋਹ ਸੀ ਨਾ, ਉਹਨੂੰ ਇੱਕ ਤਰ੍ਹਾਂ ਨਾਲ ਡਿਸਚਾਰਜ ਕਰ ਦਿੱਤਾ ਗਿਆ ਗਲਤ ਤਰੀਕੇ ਨਾਲ। ਉਸ ਰੋਹ ਨੇ ਸਰਕਾਰਾਂ ਵਹਾ ਦੇਣੀਆਂ ਸੀ, ਉਹਨਾਂ ਨੇ ਸਟੇਟ ਨੂੰ ਹਿਲਾ ਦੇਣਾ ਸੀ, ਉਹਨੇ ਉਦੋਂ ਪਹਿਲਾਂ ਡਿਸਚਾਰਜ ਕਰਤਾ ਉਹ ਰੋਹ। ਆਪ ਮੁੜ ਕੇ ਲੱਤ ਤੇ ਲੱਤ ਧਰ ਕੇ ਬਹਿ ਗਿਆ, ਪਤਾ ਨਹੀਂ ਕਿੱਥੇ ਜਾ ਕੇ। ਉਹਨੂੰ ਪੁੱਛਣਾ ਹੋਵੇ ਕਰਪਸ਼ਨ ਖਤਮ ਹੋ ਗਈ ਹੁਣ, ਲੋਕਪਾਲ ਬਿੱਲ ਪਾਸ ਹੋ ਗਿਆ, ਕਿੱਧਰ ਗਿਆ ਹੁਣ ਤੂੰ?
ਹੁਣ ਕਿੱਥੇ ਗਿਆ ਤੇਰਾ ਉਹ ਅੱਗ ਕਿੱਥੇ ਗਈ ਅੰਦਰ ਦੀ?
ਹਾਂ, ਉਹ ਸਾਰੀ ਕਿੱਧਰ ਗਈ? ਉਹ ਲੋਕ ਵਿਚਾਰੇ, ਉਹਨਾਂ ਨੂੰ ਅੱਜ ਤਾਈਂ ਨਹੀਂ ਪਤਾ ਲੱਗਦਾ। ਉਹ ਮਤਲਬ ਉਹੀ ਲੁੱਟੇ ਗਏ, ਉਹਨਾਂ ਨੂੰ ਸਮਝ ਹੀ ਨਹੀਂ ਆਈ ਕੀ ਹੋ ਗਿਆ।